ਆਹ ਦੇਖ,
ਕੋਈ ਨਹੀਂ, ਦੱਸਦੇ ਅਸੀਂ ਹੁਣ।
ਇਹ ਨਜਾਇਜ਼ ਬਾਈ ਘਰੇ ਆਏ ਹੋਏ ਐ, ਰਾਮਾ ਪੁਲਿਸ ਹੈ ਨਾਲ ਲਗਾੜੇ ਐ। ਆਹ ਦੇਖੋ, ਆ ਜਾ ਰਹੇ ਆ, ਆਹ ਗੱਡੀਆਂ ਦੇਖੋ ਇੱਧਰ, ਆਹ ਦੇਖ,
ਚਾਰ ਵਾਰੀ ਆਏ ਆ ਜਾਂਦਾ। ਕੁਛ ਮਿਲਿਆ ਤਾਂ
ਜੇ ਕੁਛ ਨਜਾਇਜ਼ ਘਰੇ ਮਿਲਿਆ ਤਾਂ ਅਸੀਂ ਦੇਣਦਾਰ ਹਾਂ।
ਆ ਦੇਖੋ ਜੀ, ਇਹਨਾਂ ਨਾਲ ਹੀ ਸਾਡੇ ਆਏ ਬਾਂਹ ਚੋਂ ਬੰਦੇ ਧੱਕੇ ਨਾਲ ਆਉਂਦੇ ਆ ਜੀ।
ਦੇਖੋ, ਦੇਖੋ ਜੀ, ਆਹ
ਇਹ ਇਹ ਚਾਰ ਪੰਜ ਦਿਨ ਤੋਂ ਆਇਆ, ਨੰਬਰ ਆ ਦੇਖੋ ਗੱਡੀ ਦਾ ਜੀ।
ਦੇਖੋ ਜੀ,
ਇਹ ਮੁਲਾਜ਼ਮ ਨੇ ਨਾਲ ਆ, ਦੇਖੋ ਜੀ, ਆਹ ਨਾਲ ਦੇਖੋ ਇਹਨਾਂ ਦੇ, ਦੇਖੋ
ਦੇਖੋ ਆਹ ਬੰਦੇ ਐ, ਦੇਖੋ ਜੀ, ਆਹ ਨੰਬਰ ਹੈ ਗੱਡੀ ਦਾ।
ਇਹ ਨਾਲ ਆਉਂਦੇ ਜੀ ਇਹ।
ਹਾਂ,
ਆ ਦੇਖੋ ਮੁਲਾਜ਼ਮ ਨੇ ਹੁਣ ਭੱਜਦੇ ਆ ਜੀ
ਦੇਖੋ ਇਹਨਾਂ ਦੀ, ਹੁਣ ਭੱਜਦੇ ਆ, ਨਜਾਇਜ਼ ਭੱਜਦੇ ਆ ਇਹ। ਹੁਣ ਕਿਉਂ ਭੱਜਦੇ ਹੋ?
ਅਸੀਂ ਦੁਬਾਰੇ ਆ ਗਏ ਨਾ।
ਦੇਖੋ, ਆਹ ਦੇਖੋ, ਆਹ ਬੰਦੇ ਆ, ਦੇਖੋ ਆਹ ਬੰਦੇ ਦੇਖੋ, ਪਛਾਣ ਕਰੋ ਬੰਦਿਆਂ ਦੀ, ਮੁਲਾਜ਼ਮਾਂ ਦੀ ਪਛਾਣ ਕਰੋ ਇਹਨਾਂ ਦੀ।
ਆ ਬੰਦੇ ਦੇਖੋ, ਪਛਾਣੋ ਇਹਨਾਂ ਦੀ। ਆ ਮੂੰਹ ਲਿਆ
ਆਹ ਦੇਖੋ, ਆਹ ਗੱਡੀ ਦਾ ਨੰਬਰ ਹੈ ਜੀ, ਆਹ ਦੇਖੋ ਯਾਰ, ਨਜਾਇਜ਼ ਆਏ ਆ, ਬੜੇ ਆ ਘਰੇ, ਸਮਾਨ ਕੁਛ ਨਹੀਂ। ਮੈਂ ਚੁੱਪ ਹੋ ਜਾ ਯਾਰ।
ਮਿਲਿਆ ਨੀ।
ਹਾਂ ਬੋਲ, ਬੋਲ, ਹਾਂ ਬੋਲ ਬਾਈ, ਬੋਲ, ਦੱਸ ਦੱਸ, ਹਾਂ ਬੋਲ, ਬੋਲੋ ਜੀ ਬੋਲੋ।
ਮਿਲਿਆ ਜੇ ਇਹਨਾਂ ਨੂੰ। ਇਹਨਾਂ ਨੂੰ ਪੀਣ ਵਾਸਤੇ ਨਹੀਂ।
ਹਾਂ, ਨਜਾਇਜ਼ ਆਉਂਦੇ ਆ, ਦੋ ਤਿੰਨ ਦਿਨਾਂ ਤੋਂ ਘਰੇ ਆਉਂਦੇ ਆ, ਕੁਛ ਵੀ ਨਹੀਂ ਮਿਲਦਾ ਇਹਨਾਂ ਨੂੰ।
ਆਹੋ।
ਹਾਂ,
ਹੁਣ ਤੀਜੀ ਵਾਰ ਆ ਗਏ, ਚੌਥੀ
ਆਹ ਦੇਖੋ ਜੀ, ਦੇਖੋ ਇਹ ਨੰਬਰ ਪਲੇਟ ਦਾ ਸਿੱਧੀ ਕਰੋ ਜੀ ਮਾੜੀ,
ਦੁਬਾਰੇ ਆ ਕੇ ਵੜ ਜਾਓਗੇ ਅਸੀਂ।
ਕੋਈ ਨਹੀਂ, ਤਲਾਸ਼ੀ ਲੈਣ ਆਏ ਅਸੀਂ।
ਨੰਬਰ ਪਲੇਟ ਸਿੱਧੀ ਕਰੋ।
ਨੰਬਰ ਪਲੇਟ ਨੰਬਰ ਪਲੇਟ
ਨਹੀਂ, ਨੰਬਰ ਪਲੇਟ ਸਿੱਧੀ ਕਰੋ।
ਤਲਾਸ਼ੀ ਲੈਣ ਆਏ ਅਸੀਂ,
ਦਿਖਾਓ।
ਹੱਥ ਤਲਾਸ਼ ਨਹੀਂ ਮਿਲਿਆ ਕੁਛ
ਨੰਬਰ ਪਲੇਟ ਸਾਡੇ ਬਾਹਰ ਚੌਂਕੇ ਮੈਂ ਵੜੇ ਹੋ।
ਤਲਾਸ਼ੀ ਸਾਨੂੰ ਮੁਖਬਰੀ ਹੈ ਸਾਡੇ ਕੋਲੇ।
ਸਾਡੇ?
ਪਹਿਲਾਂ ਦਸ ਪਰਚੇ ਹੋਏ ਬੰਦੇ ਤੇ,
ਦਿਖਾਓ, ਦਿਖਾਓ ਕਿੱਥੇ ਮੁਕਤਰੀ?
ਇਹ ਬੰਦੇ ਦਿਖਾਓ, ਦਿਖਾਓ ਪਰਚੇ, ਦਿਖਾਓ, ਦਿਖਾਓ ਪਰਚੇ, ਸਬੂਤ ਦਿਖਾਓ, ਸਬੂਤ ਦਿਖਾਓ ਤੁਸੀਂ, ਸਬੂਤ
ਤਲਾਸ਼ੀ ਲੈਣ ਦੀ ਮੁਕਤਰੀ ਦਿਖਾਓ, ਦਿਖਾਓ ਸਾਨੂੰ ਮੁਕਤਰੀ ਦਿਖਾਓ।
ਪਹਿਲਾਂ ਪਰਚੇ ਹੋਏ ਆ ਤੇ
ਤੁਸੀਂ ਸਬੂਤ ਦਿਖਾਓ, ਸਬੂਤ ਦਿਖਾਓ ਕਿਹੜੇ ਪਰਚੇ ਹੋਏ ਆ
ਪਹਿਲਾਂ ਪਰਚੇ ਕਿੱਥੇ ਹੋਏ, ਸਾਨੂੰ ਸਬੂਤ ਦਿਖਾਓ, ਤਲਾਸ਼ੀ ਲੈਣ ਦਾ ਸਬੂਤ ਦਿਖਾਓ ਸਾਨੂੰ।
ਥਾਣੇ 'ਚ ਪਰਚਾ ਦਿਖਾ ਦਾਂਗੇ।
ਤੇ ਥਾਣੇ 'ਚ ਇੱਥੇ ਦਾ ਦੇਖੋ ਜੀ, ਆਹ ਦੇਖੋ ਸਬੂਤ ਕੋਈ ਹੈ ਨਹੀਂ ਇਹਨਾਂ ਕੋਲ ਜੀ,
ਦੇਖੋ ਜੀ, ਆਹ ਬੰਦਾ ਐਂ ਬੋਲ ਰਿਹਾ, ਦੇਖੋ ਦੇਖੋ,
ਸਬੂਤ ਪਰਚੇ
ਸਬੂਤ ਹੈ ਨਹੀਂ, ਪਰਚੇ ਦਿਖਾਓ ਜੀ, ਸਬੂਤ ਹੈ ਨਹੀਂ ਇਹਨਾਂ ਕੋਲ ਜੀ।
ਦਿਖਾਓ ਸਬੂਤ ਦਿਖਾਓ, ਕਿਹੜੇ ਕਿਹੜੇ ਬੰਦੇ ਆ ਇਹ?
ਦੇਖੋ ਜੀ, ਆਹ ਸਾਰੇ ਬੰਦੇ ਸਬੂਤ ਦਿਖਾਓ ਜੀ।
ਆਹ ਨੰਬਰ ਪਲੇਟ ਸਿੱਧੀ ਕਰੋ ਜੀ, ਆਹ ਨੰਬਰ ਪਲੇਟ, ਨੰਬਰ ਪਲੇਟ ਸਿੱਧੀ ਕਰੋ ਮਾੜੀ ਜੀ, ਨੰਬਰ ਪਲੇਟ ਸਿੱਧੀ ਕਰੋ, ਠੀਕ ਹੈ?
ਆਹ ਨੰਬਰ ਪਲੇਟ ਸਿੱਧੀ ਕਰੋ ਜੀ, ਆਹ ਨੰਬਰ ਪਲੇਟ ਪੁੱਠੀ ਕਰਤੀ ਜੀ, ਆਹ ਨੰਬਰ ਪਲੇਟ ਪੁੱਠੀ ਕਰਤੀ ਇਹਨਾਂ ਨੇ।
ਨੰਬਰ ਪਲੇਟ ਸਿੱਧੀ ਕਰੋ, ਪਤਾ ਲੱਗੇ ਕਿਹੜਾ ਬੰਦਾ ਇਹ।
ਸਬੂਤ ਦਿਖਾ ਦੇ, ਕੋਈ ਨੰਬਰ ਪਲੇਟ ਨਹੀਂ ਦਿਖਾਉਂਦੇ ਸਾਨੂੰ, ਨੰਬਰ ਪਲੇਟ ਦਿਖਾਓ ਸਾਨੂੰ ਜੀ, ਆਹ ਨੰਬਰ ਪਲੇਟ ਨਹੀਂ ਦਿਖਾਉਂਦੇ ਸਾਨੂੰ ਜੀ।
ਹਾਂ ਹਾਂ, ਇਹ ਵੜਦੇ ਰਹਿੰਦਾ। ਆਹ ਗੱਡੀ ਨੰਬਰ ਹੈ ਬਾਈ, ਦੇਖੋ ਨਜਾਇਜ਼ ਆ ਰਿਹਾ ਇਹ
ਆਹ ਦੇਖੋ ਮਰਜ਼ੀ ਤਾਂ ਕਿੰਨੇ ਵਾਰੀ ਆ ਗਏ ਤੁਸੀਂ, ਕਿੰਨੇ ਵਾਰੀ ਆ ਗਏ?
ਮਰਦੀ ਨੇ। ਇੱਕ ਆਹ ਬੰਦਾ ਹੀ ਆ, ਦੇਖੋ ਦੇਖੋ ਜੀ,
ਫੇਰ ਹੀ ਆਏ ਆ।
ਨੰਬਰ ਪਲੇਟ ਸਿੱਧੀ ਕਰੋ ਜੀ ਸਾਨੂੰ, ਨੰਬਰ ਸਾਨੂੰ
ਦੂਜੇ ਦਿਨ
ਪੁੱਛੀ ਆ ਬਸ
ਸਾਨੂੰ ਨੰਬਰ ਪਲੇਟ ਸਿੱਧੀ ਕਰੋ।
ਪੁੱਛ ਲਓ ਜਿਹੜੀ ਗੱਲ ਕਰਨੀ।
ਤੁਹਾਨੂੰ, ਲੱਭਿਆ ਕਿਸੇ? ਕਿੰਨੇ ਵਾਰੀ ਆਏ ਤੁਸੀਂ?
ਤੁਸੀਂ ਤੀਜੇ ਦਿਨ ਆਏ
ਤੇ ਬਾਣਾ ਦੇ ਬਾਣਾ ਦੇ ਵਿੱਚ ਵੜਦੇ ਵੜਦੇ ਫਿਰਦੇ ਹੋ, ਫੇਰ
ਬੜੇ ਜੀ ਧੱਕੇ ਨਾਲ ਵੜੇ ਤੁਸੀਂ, ਸਾਡੇ
ਚੱਲੇ
ਫੇਰ
ਕੁਝ ਮਿਲਿਆ ਜੀ? ਸਾਡੇ ਵਾਂ ਤੇ ਸਾਡੀ ਕੀ ਜ਼ਿੰਮੇਵਾਰੀ ਹੈ?
ਕੀ
ਆ ਮੈਂ ਤੁਹਾਡੇ ਕੋਲ ਬਾਹਰ ਦਿਖਾਓ ਕੁਛ, ਕੀ ਹੈ ਸੀਆਈਡੀ ਲੈਣ ਦਾ, ਕੀ ਹੈ ਇਹਦੇ ਕੋਲ ਘਰੇ, ਕੀ ਹੈ?
ਕੀ ਹੈ ਦਿਖਾਓ।
ਸਰਕਾਰ ਨੇ ਭੇਜੇ ਫੇਰ ਦੇਖੋ।
ਸਾਨੂੰ ਕੁਛ ਮਿਲਿਆ?
ਨਹੀਂ, ਅਸੀਂ ਪੈਣਾ ਹੀ ਆ।
ਹਾਂ ਦਿਖਾਓ ਤੁਹਾਡੇ ਕੋਲ ਕਿੱਥੇ ਵਾਰੰਟ ਯਾਰ, ਵਾਰੰਟ ਦਿਖਾਓ ਕਿੱਥੇ ਹੈ ਤੁਹਾਡੇ ਕੋਲੇ, ਦਿਖਾਓ ਵਾਰੰਟ ਦਿਖਾਓ ਸਾਨੂੰ।
ਦੂਜੇ ਤੀਜੇ ਦਿਨ ਤੁਸੀਂ ਆ ਜਾਂਦੇ ਹੋ, ਮਿਲਿਆ ਸਾਨੂੰ ਕੁਛ? ਕੁਛ ਮਿਲਿਆ ਸਾਨੂੰ ਜੀ?
ਜੇ ਮਿਲੇ ਇਹਨੂੰ ਤਾਂ ਮਿਲਿਆ ਨਹੀਂ ਕਦੇ।
ਨਹੀਂ ਸਾਡੇ ਹੁਣ ਦੱਸੋ, ਸਾਡੇ ਵਾਂ ਤੇ ਤੁਸੀਂ ਕਿਉਂ ਵੜੇ ਹੋ?
ਜਦ ਤੋਂ ਸਾਡੇ ਹੁੰਦੇ ਮਿਲਿਆ, ਸਾਡੇ ਵਾਰੰਟ ਚ ਮਿਲਿਆ ਤਾਂ ਦੱਸੋ।
ਕਿੰਨਾ ਟਾਈਮ ਹੋ ਗਿਆ ਤੁਸੀਂ ਧੱਕੇ ਨਾਲ ਆਉਂਦੇ ਤੁਸੀਂ?
ਦੇਖੋ, ਹਾਂ
ਦਸ ਸਾਲ ਹੋ ਗਏ। ਧੱਕੇ ਨਾਲ ਆਉਂਦੇ ਜੀ ਇਹ, ਧੱਕਾ ਕਰਦੇ ਆ ਸਾਡੇ ਨਾਲ ਇਹ ਬੰਦੇ,
ਸਾਡੀ ਤਾਂ ਬੱਠੇ ਨਾਲ ਹੀ
ਬਣਾ ਬਣਾ ਯਾਰ, ਤੂੰ ਆਪਾਂ ਗਲਤ ਨਹੀਂ ਕਰਦੇ।
ਧੱਕਾ ਕਰਦੇ ਹੋ ਸਾਡੇ ਨਾਲ, ਧੱਕਾ ਕਰਦੇ ਹੋ।
ਤੈਨੂੰ ਬੰਦਾ ਚੰਗਾ ਕਿਹਾ ਬਣਾਓ ਵੀਡੀਓ ਬਣਾ, ਵੀਡੀਓ ਬਣਾ।
ਬਣਾਈ ਜਾਂਦੀ ਹੈ ਵੀਡੀਓ ਤਾਂ, ਬਣੀ ਜਾਂਦੀ ਹੈ,
ਬਣੀ ਜਾਂਦੀ ਆ ਸਾਡੀ ਵੀਡੀਓ ਬਣਦੀ ਆ।
ਆਹ ਦੇਖੋ ਜੀ ਬੰਦਾ ਸਾਡੇ ਨਾਲ, ਆਹ ਦੇਖੋ ਬੰਦਾ ਰੋਹ ਮਾਰਦਾ, ਆਹ ਵੀਡੀਓ ਬਣਾਈ ਜਾਂਦਾ ਜੀ, ਵੀਡੀਓ।
ਬਣੀ ਜਾਂਦੀ ਹੈ ਵੀਡੀਓ ਤਾਂ। ਹਾਂ ਹਾਂ।
ਆਹ ਦੇਖੋ ਜੀ ਕਹਿੰਦਾ ਕੀ
ਇਹ ਉਹਦਾ ਬੰਦਾ ਭੱਜ ਜਾਂਦਾ, ਬੰਦਾ ਭੱਜ ਜਾਂਦਾ, ਕਿਹੜਾ ਬੰਦਾ ਭੱਜ ਗਿਆ?
ਪਤੰਦਰੋਂ ਤੁਸੀਂ ਤਾਂ ਐਂ ਗੱਲਾਂ ਕਰਦੇ ਹੋ ਜਿਵੇਂ ਅਸੀਂ ਤੁਹਾਡੇ ਨਾਲ ਕੋਈ ਆ ਕੇ ਬੈਰ ਵਿਰੋਧ ਕਰਨ ਆਏ ਆ।
ਯਾਰ ਬੈਰ ਵਾਲਾ ਕੰਮ ਹੀ ਹੈ ਯਾਰ, ਤੁਸੀਂ ਬਾਣਾ ਦੇ ਤੁਰੇ ਫਿਰਦੇ ਹੋ।
ਯਾਰ ਬਾਣ ਚ ਹੋਰ ਕਿਵੇਂ ਕਰੀਦਾ?
ਵੀਡੀਓ ਬਣਾ।
ਫੇਰ ਚ ਕੁਛ ਮਿਲੇ
ਚੱਲ ਕੋਈ ਗੱਲ ਨਹੀਂ ਬਾਈ। ਕਿੰਨੇ ਵਾਰੀ ਮਿਲੇ, ਕਿੰਨੇ ਵਾਰੀ ਆ ਗਏ?
ਤੁਹਾਨੂੰ?
ਨਹੀਂ ਨਹੀਂ, ਆਏ ਮਿਲੇ ਇੱਥੋਂ ਬਾਈ।
ਤੁਹਾਨੂੰ ਅਸੀਂ ਚਾਲੀ ਵਾਰੀ ਕਹਤਾ, ਤੁਹਾਨੂੰ ਅਸੀਂ ਚਾਲੀ ਵਾਰੀ ਕਹਤਾ ਵੀ ਸਾਡਾ ਵਾਹਣ, ਸਾਡੀ ਲਾਗ ਡਾੜਾ ਇਸ ਬੰਦੇ ਨਾਲ ਆਹ ਸਾਡਾ ਵਾਹਣ ਹੈ, ਕੱਲਾ ਘਰ ਹੈ ਇਹਨਾਂ ਦਾ, ਠੀਕ ਹੈ,
ਅਸੀਂ ਮੁੜੇ ਨਹੀਂ। ਅਸੀਂ ਜਦੋਂ ਤੂੰ ਦੱਸਤਾ ਸੀ ਮੁੜੇ ਨਹੀਂ।
ਤਿੰਨ ਚਾਰ ਵਾਰ
ਕੱਲਾ ਘਰ ਹੈ। ਤੁਸੀਂ ਬਾਣਾ 'ਚ ਕਿਉਂ ਤਲਾਸ਼ੀ ਲੈਂਦੇ ਹੋ ਯਾਰ?
ਜਦੋਂ ਤੂੰ ਦੱਸਤਾ ਸੀ ਮੁੜੇ ਨਹੀਂ।
ਖਾਮਗਾ ਯਾਰ ਤੁਹਾਡੀ ਯਾਰ, ਐਵੇਂ ਤੁਸੀਂ ਜਵਾਰਾਂ ਤੇ ਹੱਲ ਮੇਧੇ ਫਿਰਦੇ ਹੋ, ਕਮਾਲ ਆ ਤੁਹਾਡੀ ਯਾਰ।
ਜਦੋਂ ਤੂੰ ਦੱਸਤਾ ਸੀ ਮੁੜ ਕੇ ਗੱਲ ਖਤਮ ਹੈ। ਕੁਛ ਵੀ ਨਹੀਂ, ਮੈਂ ਤਾਂ ਮਸ਼ੀਨ ਲੱਗੀ ਹੋਈ ਹੈ
ਪੀਣ ਵਾਲੀ ਨਹੀਂ ਥਾਉਣੀ ਹੁਣ ਤੁਹਾਨੂੰ।
ਹਾਂ,
ਵੀਰਾ। ਬਾਕੀ ਗੱਲ ਕਰ ਜੇ ਤੂੰ ਅਹ, ਮੰਨ ਲਓ ਰੌਲਾ ਪਾਉਣ, ਉਹ ਤਾਂ ਤੇਰੀ ਮਰਜ਼ੀ ਹੈ, ਪਰ ਅਸੀਂ ਆਪ ਦੀ ਮਰਜ਼ੀ ਨਾਲ ਨਹੀਂ ਆਏ।
ਅਸੀਂ ਕਰਦੇ ਨਹੀਂ ਹਜੇ, ਫੇਰ ਹੀ ਤੇ ਹੋਊਗੀ।
ਸਾਨੂੰ ਸਰਕਾਰ ਕਹਿੰਦੇ ਆਈ ਜੀ ਸਾਹਿਬ ਦੀ ਰਿਜ਼ਰਵ ਬਣੀ ਹੋਈ ਹੈ।
ਸਰਕਾਰ ਨਹੀਂ ਤੁਹਾਨੂੰ ਠੇਕੇ ਵਾਲੇ ਕਹਿੰਦੇ ਆ, ਆ ਜਾਓ, ਠੇਕੇ ਵਾਲੇ ਕਹਿੰਦੇ ਆ।
ਕੌਣ ਕਹਿੰਦਾ? ਠੇਕਾ ਵਾਲਾ ਸਾਨੂੰ ਕੋਈ ਨਹੀਂ ਤੋਰਦਾ ਹੈਗਾ।
ਉਹ ਠੇਕੇ ਵਾਲਿਆਂ ਦੀ ਗੱਡੀ ਆ, ਹੋਰ ਕਿਹਦੀ ਆ ਉਹ?
ਮੁੰਡਾ ਦੱਸ ਬਾਈ ਕਿਹਦਾ ਤੂੰ?
ਹਾਂ,
ਮੁੰਡਾ ਦੱਸ ਬੰਗੀ ਬੰਦਾ ਦਾ
ਹਾਂ,
ਦੱਸ ਕਿਹਦਾ ਨੂੰ ਮੁੰਡਾ?
ਚੌਕੀਦਾਰ ਮੁੰਡਾ ਹੈ ਨਹੀਂ ਤੂੰ।
ਸ਼ੀਸ਼ਾ ਹੁਣ ਮਾਰ ਕੇ ਸ਼ੀਸ਼ਾ ਖੋਲ।
ਮੁੰਡਾ ਦੱਸ ਕਿਹਦਾ ਨੂੰ, ਕਿਹਦਾ ਮੁੰਡਾ ਹੈ?
ਨਾ ਦੱਸ, ਨਾ ਦੱਸ, ਨਾ ਦੱਸ।
ਨਾ ਦੱਸ ਤੇਰਾ ਕਿਹੜਾ ਹੈ?
ਹੈ
ਗਾਂਧੇ ਚੌਂਕੀਦਾਰ ਦਾ ਪੁੱਤ।
ਗਾਂਧੇ ਚੌਕੀਦਾਰ ਹੈ ਹੀ ਨਹੀਂ।
ਗੰਦਾ ਹੋ ਉਹਨਾਂ ਦਾ। ਚੱਲ ਠੀਕ ਹੈ, ਆਹ ਦੇਖੋ ਵੀ,
ਹੁਣ ਆ ਦੇਖੋ ਜੀ,
ਹਾਂ, ਤਾਂ ਸਮਾਰ ਕੇ
ਦੇਖੋ ਸੀਆਈਡੀ ਤੂੰ ਕਰੀ ਹੈ ਇਹ?
ਇੱਦਾਂ ਆ ਦੇਖੋ ਜੀ, ਗਾਂਧੇ ਛੇੜੀ ਦੱਸ ਬੰਦੇ ਕਿਹੜੇ ਤੇਰੀ ਹੈ।
ਸੀਆਈਡੀ ਤੂੰ ਕਰੀ ਹੈ? ਕਰੀ ਹੈ ਨਾ?
ਜ਼ਿੰਮੇਵਾਰ ਤੂੰ ਹੋਏਗਾ, ਤੂੰ ਨਾਲ ਆਇਆ ਤੇ ਡੈਡੀ
ਜ਼ਿੰਮੇਵਾਰੀ ਤੂੰ ਤੇਰੀ ਆ, ਹੁਣ ਦੁਬਾਰੇ ਆ ਗਏ ਤੇਰੀ ਤੇਰੀ ਦੇ।
ਸੀਆਈਡੀ ਕਰੀ ਹੈ ਨਾ ਤੂੰ? ਮੰਨ,
ਚੌਕੀ ਦਾ ਤੇ ਡੈਡੀ ਹੈ, ਚੌਕੀ ਦਾ ਤੇ ਡੈਡੀ
ਹਾਂ, ਸਾਡੀ ਭਾਈ ਜਾ ਕੇ ਹਿਸਾਬ ਲਾ ਲੈ।
ਸੀਆਈਡੀ ਕਰੀ ਹੈ ਇਸ ਬੰਦੇ ਨੇ ਬਈ।
ਹੈ ਤੇ ਡੈਡੀ ਆ ਸਕਦਾ,
ਆਹ ਬੈਠਾ ਬੰਦਾ
ਆ ਬੰਦਾ ਬੈਠਾ ਗਾ ਸੀ
ਤੂੰ ਨਹੀਂ ਆ ਸਕਦਾ।
ਪਿੰਡ ਬੰਗੀ ਦਾ, ਆਹ
ਅੱਡੀ ਦਾ।
ਤੂੰ ਮੁੰਡਾ ਨਾ ਬਾਲ ਕੇ, ਤੇਰੀ ਉਮਰ ਹੈ ਨਹੀਂ ਹਜੇ।
ਦੇਖ ਲਓ ਜੀ। ਹਾਂ, ਆ ਜਾਓ, ਆ ਜਾਓ, ਆ ਜਾਓ।
ਠੀਕ ਹੈ, ਹੁਣ ਮੈਂ ਦੁਬਾਰੇ ਆ ਗਈ ਨਾ, ਤੇਰੀ ਲੱਤਾਂ ਤੋੜੀ ਜਾਣੀਆਂ।
ਹਾਂ, ਹੁਣ ਦੁਬਾਰੇ ਨਾ ਆਇਓ। ਨਹੀਂ ਦੁਬਾਰੇ ਆ ਗਏ ਸੀ ਤਾਂ ਪਤਾ ਨਹੀਂ ਕੀ ਕਰਾਂਗੇ।
ਆਪ ਦਾ ਫਿਰ ਆਪਦੇ ਪਿੰਡ ਟੱਟੀ ਖਾਣ ਆਏ ਆ ਦੱਸ।
ਹਾਂ
ਅਸੀਂ ਨਹੀਂ ਡਰਦੇ ਕਿਸੇ ਤੋਂ, ਅਸੀਂ ਡਰਦੇ ਨਹੀਂ ਬਈ, ਅਸੀਂ ਨਹੀਂ
ਪੰਦਰਾਂ ਉਹੀ ਪਿੰਡਾਂ ਦੇ ਅਸੀਂ, ਉਹੀ ਪਿੰਡਾਂ ਦੇ ਤੁਸੀਂ ਹੋ।
ਹਾਂ,
ਡਰਦੇ ਕਿਸੇ ਤੋਂ।
ਡਰਨ ਦੀ ਮੈਂ ਕਿਹੜਾ ਕਹਿੰਦਾ ਡਰੋ। ਇਹ ਚੌਂਕੀਦਾਰ ਚੌਂਕੀਦਾਰ ਕੋਲ ਗਏ ਸੀ, ਚੌਂਕੀਦਾਰ ਦਾ ਮੁੰਡਾ ਸੀ।
ਅਸੀਂ ਨਾ ਕੇਸ ਪਤਾ ਨਹੀਂ ਸਾਡੇ ਕਿੰਨੇ ਦੁਨੀਆ ਇਸ ਤਾਂ ਡਰਦੇ ਨਹੀਂ ਇਸ ਤਾਂ। ਓਏ ਤੁਸੀਂ ਨਾ ਕਰਿਓ,
ਸਾਈਡ ਤੇ ਰਹੀ ਬਸ, ਸਾਈਡ ਤੇ ਰਹੀ, ਤੈਨੂੰ ਦੱਸਤਾ ਮੈਂ ਤੈਨੂੰ।
ਓਏ ਕੁਛ ਨਹੀਂ ਗੱਲ ਖੜਦਾ ਇੱਕ ਮਿੰਟ।
ਮੈਂ ਇਹਨਾਂ ਨੂੰ ਉਹ ਸੋਰਾ, ਜੇ ਤੁਹਾਡੇ ਕੋਲ ਸਮਾਨ ਹੈ, ਇੱਥੋਂ ਸਮਾਨ ਮਿਲਦਾ ਹੈ, ਤੱਕ ਭੰਨ ਦਿਓ ਸਾਰਾ ਕੁਛ ਭੈਣ ਚੋ।
ਹਾਂ, ਸਮਾਰ।
ਉਹ ਗੱਡੀ ਵੀ ਅੱਗੇ ਰੋ ਉੱਥੇ, ਉਹ ਲਿਆਓ ਗੱਡੀ, ਉਹ ਘੇਰੋ ਉਧਰੋਂ, ਮੈਂ ਫੋਨ ਕਰਦਾ ਸਰਪੰਚ ਨੂੰ।
ਠੇਕੇ ਨੂੰ ਅਰੇ ਤੂੰ
ਮੁਲਾਜ਼ਮ ਲੈ ਕੇ ਮੁਲਾਜ਼ਮ ਯਾਰ।
ਨਕੀਰਾ ਕੱਢ ਇੱਥੇ ਨੱਕ ਨੂੰ, ਦੱਸ।
ਮੁਲਾਜ਼ਮ ਕਿਹੜਾ ਸੀ ਆਏ ਮੁਲਾਜ਼ਮ ਲੈ ਕੇ?
ਕਿਹੜਾ ਘਾਟਾ ਪੱਗ ਬਣ।
ਹਾਂ, ਬੰਨ ਪੱਗ ਬੰਨ ਲਾ।
ਭਗਵਾਨ ਬਲ ਆਏਗਾ ਮੁੜ ਕੇ, ਖੜ ਜਾ, ਆਏਗਾ ਮੁੜ ਕੇ?
ਸ਼ਰਾਬ ਪੱਗ ਆਪ ਖੋਲਦੀ ਨੇ ਧੱਕੇ ਨਾਲ, ਪੱਕੇ ਪੱਗ ਖੋਲਦੀ,
ਦੱਸ
ਬਾਈ ਖਿੱਚ ਕੇ ਖੋਲੀ ਯਾਰ,
ਦੱਸ ਦੱਸ,
ਪੱਗ ਖੋਲਦੀ ਨੇ, ਪੱਗ
ਮੈਂ ਇਹ ਕੰਮ ਨਹੀਂ ਕਰਦਾ
ਮੁੜ ਕੇ ਆਏਗਾ? ਮੁੜ ਕੇ ਆਏਗਾ ਇੱਥੇ?
ਆਪ ਖੋਲੀ ਪੱਗ ਨੇ,
ਬਾਈ, ਨਹੀਂ ਆਉਂਦੇ
ਪੱਗ ਤੂੰ ਆਪ ਦੀ ਆਪ ਖੋਲੀ ਹੈ।
ਪੱਗ ਖੋਲੀ ਜਾਣ ਕੇ ਖੋਲੀ ਨੇ।
ਹਾਂ,
ਤੁਸੀਂ ਬਾਈ
ਬਾਈ, ਜਾਣ ਕੇ ਨਹੀਂ ਖੋਲੀ ਯਾਰ ਪੱਗ ਨੂੰ ਤੂੰ।
ਚਾਬੀ ਦੇ ਗੱਡੀ ਦੀ, ਉਹ ਉਹ ਚਾਬੀ ਦੇ ਗੱਡੀ ਦੀ ਚਾਬੀ ਕੱਢ।
ਬਈ ਪੱਗ ਬਣ, ਪੱਗ ਬਣ, ਪੱਗ ਬਣ, ਪੱਗ ਬਣ, ਪੱਗ ਬਣ, ਪੱਗ ਬਣ, ਪੱਗ ਬਣ,
ਗੱਡੀ ਦੀ ਕਿੱਥੇ? ਬਣ ਰਿਹਾ।
ਰੋਜ਼ ਦੇ ਰੋਜ਼ ਆਏ ਨੇ ਤੁਸੀਂ ਇੱਥੇ।
ਪੱਗ ਬਣ। ਮੈਂ ਤੈਨੂੰ ਕੀ ਕਹਿੰਦਾ, ਪੱਗ ਬਣ ਬਈ, ਨਹੀਂ ਧੌਣ ਵੜ ਦੂੰ ਤੇਰੀ।
ਡੇਲੀ ਆਏ ਡੇਲੀ।
ਕੌਣ ਬੋਲਦੇ ਹੋ?
ਮੈਂ ਇਹਨੂੰ ਭੈਣ
ਚੱਲ ਬਹੁਤ ਹੋ ਗਈ, ਚੱਲ ਮਾਨ ਯਾਰ, ਕੋਈ ਗੱਲ
ਉਹ ਗੱਡੀ ਲੈ ਜਾਓ, ਗੱਡੀ ਲੈ ਜਾਓ,
ਵੀ ਹੈ ਨਹੀਂ ਉਹ ਦੂਜੇ ਬੰਦੇ
ਉਹ ਚਾਬੀ ਦਵਾ ਦੇ।
ਗੱਡੀ ਲੈ ਜਾਓ, ਨਹੀਂ ਅੱਗ ਲਾ ਦਾਂਗੇ ਅਸੀਂ।
ਗੱਡੀ ਲਾਇਓ,
ਹੈ ਕਿਸੇ ਦੀ ਚਾਹੇ ਅੱਗ ਲਾਵਾਂਗੇ ਜਾ ਕੇ ਅਸੀਂ। ਤੁਹਾਨੂੰ ਦੱਸਤੀ ਗੱਲ ਆ, ਤੁਹਾਡੇ ਕੋਲ ਹੁਣ ਹੁਣ ਹੈਗੇ, ਅੱਗ ਲਾਵਾਂਗੇ, ਸੌਂ ਲੱਗੇ ਜਿਹੜਾ ਨਾ ਲਾਵੇ ਅੱਗ।
ਆ ਜਾਂਦਾ ਇੱਥੇ ਇਹ। ਕਰ ਲੋ
ਹਾਂ,
ਸਾਡੇ ਕੋਲ ਰਹਿਣਾ।
ਠੀਕ ਹੈ।
ਲੈ ਕੇ ਆਉਂਦੇ ਤੇ ਇੱਥੇ ਆਉਂਦਾ ਨਹੀਂ ਕੁਛ।
ਚਾਬੀ ਲੱਭਣਾ ਨਹੀਂ ਤਾਂ ਅੱਗ ਲਾ।
ਚਾਬੀ ਲੱਭ ਤੇ ਆਪਦਾ ਜਾ, ਚਿੱਤਰ ਹੋ ਜਾ ਇੱਥੋਂ। ਇਦੋਂ ਉੱਠ ਕੇ ਮੁੜ ਕੇ ਨਾ ਜੀ, ਠੀਕ ਹੈ ਨਾ?
ਪੰਜ ਮਿੰਟ ਦੇ ਦੇ ਤੈਨੂੰ ਤੇ ਗੱਲ ਦੱਸਦੀ।
ਹਾਂ,
ਤੀਜੇ ਦਿਨ ਆਏ ਨਾ ਤੂੰ ਇੱਥੇ ਲੈ ਕੇ ਬੰਦੇ ਮੁਲਾਜ਼ਮਾਂ ਨੂੰ, ਤੈਨੂੰ ਪਤਾ ਨਹੀਂ ਲੱਗਦਾ?
ਨਹੀਂ ਆਉਣ ਦੇਣਾ, ਗੱਡੀ ਲੈ ਜਾਓ।
ਪਤਾ ਨਹੀਂ ਲੱਗਦਾ ਤੈਨੂੰ?
ਚਾਬੀ ਦੇ ਗੱਡੀ ਦੀ, ਚਾਬੀ ਐਸੇ ਬੰਦੇ ਕੋਲੇ ਹੁਣੇ ਕੱਢਦਾ ਸੀਗਾ ਇਹ।
ਉਸਤਾਦ ਫੜਾਈ, ਉਸਤਾਦ ਨੂੰ ਫੜਾਈ ਹੈ, ਇਹਨੂੰ ਫੜਾਈ ਹੈ ਬਾਈ ਨੂੰ।
ਭੋਸੜੀ ਦਿਆ ਫੁੱਦੂਆਂ ਦੇ ਨਾਲ ਗਿਰਦੀ ਕਿਤੇ ਭੈਣ ਦਾ ਲੌੜਾ ਸਾਲਾ, ਭੈਣ ਦੀ ਲੰਨ ਨਾਲ ਸਾਲਾ ਦੱਲਾ,
ਉੱਥੇ ਪਰ ਮਾਰੀ ਨਾ,
ਠੀਕ ਹੈ ਨਾ?
ਡਰੀ ਆ ਬਥੇਰਾ।
ਜਦੋਂ ਮਰਜ਼ੀ ਮਿਲ ਲਈ ਮੈਨੂੰ।
ਚਾਬੀ ਕੱਢ।
ਫੇਰ ਓਏ ਇੱਕ ਮੋਬਾਈਲ ਰਹਿ ਗਿਆ
ਜਾਓ, ਮੇਰੀ ਗੱਡੀ ਉਹ
ਗੱਡੀ 'ਚ ਕੋਈ ਗੱਡੀ ਤੁਹਾਡੀ ਉਵੇਂ ਖੜੀ ਰਹੂ, ਕੋਈ ਚੱਕਰ ਨਹੀਂ।
ਗੱਡੀ ਨੂੰ
ਹਾਂ, ਚਾਬੀ ਲੈ ਜਾਓ, ਗੱਡੀ ਲੈ ਜਾਓ, ਠੀਕ ਹੈ।
ਹੈਲੋ,
ਫੜਾ ਦੀ ਚਾਬੀ, ਫੜਾ ਦੀ, ਫੜਾ ਦੀ ਇਹਨੂੰ।
ਇਦੋਂ ਮੁੜ ਕੇ ਨਾ ਜੀ, ਬਸ ਤੈਨੂੰ ਗੱਲ ਦੱਸਤੀ ਨਹੀਂ, ਮੇਰਾ ਦਿਮਾਗ ਫੇਲ ਹੋ ਜਾਂਦਾ ਹੁੰਦਾ ਨਾਲੇ।
ਤੈਨੂੰ ਬਣਾਇਆ ਠੇਕੇਦਾਰ ਵੱਡਾ
ਇਹਨੂੰ ਬਣਾਵਾਂਗੇ ਐਸਐਚਓ ਐਸਐਚਓ।
ਯਾਰ ਰੋਜ਼ ਦਾ ਕੰਮ ਤੀਜੇ ਦਿਨ ਆਏ ਜੇ ਇੱਥੇ,
ਕਿਹਨਾਂ ਆਏ ਨੂੰ ਪੰਜ ਦਿਨ ਨਹੀਂ ਲੰਘਦੇ, ਤੈਨੂੰ ਕੁਛ ਮਿਲਿਆ ਦੱਸ?
ਚਾਬੀ ਤਾਂ ਫੜਾ ਦੇ।
ਤੂੰ ਸਾਡੇ ਬਾਂਹ 'ਚ ਕਿਵੇਂ ਵੜਿਆ?
ਚਾਬੀ ਇਹਦੇ ਕੋਲ ਹੀ ਆ। ਤਿੰਨ ਵਾਰੀ ਆ ਗਿਆ, ਉਹ ਵੀ ਬਿਨ ਗੱਲ ਤੂੰ ਹੀ ਸਾਡੇ ਬਾਅਦ।
ਤੂੰ ਸਾਡੇ ਬਾਂਹ 'ਚ ਕਿਵੇਂ ਵੜਿਆ? ਬਿਨਾਂ ਗੱਲ ਤੋਂ ਆਏ ਨਾ ਤੁਸੀਂ।
ਤਿੰਨ ਵਾਰੀ ਇਹ ਬੰਦੇ ਪਹਿਲਾਂ ਵੜ ਗਏ, ਤਿੰਨ ਵਾਰੀ ਵੜ ਗਏ, ਕੁਛ ਵੀ ਨਹੀਂ ਮਿਲਿਆ।
ਇਹ ਨਾ
ਹਾਂ, ਬਾਹਰ ਚ ਕੀ ਹੈ? ਘਰੇ ਤਲਾਸ਼ੀ ਲੈ ਲਓ, ਘਰੇ ਉਹ ਉਹ ਘਰ ਉਹ ਪਿਆ, ਲੈ ਲਓ ਤਲਾਸ਼ੀ ਘਰੇ।
ਟੋਟੇ ਕਰ ਦੂੰ ਮਾਰ ਮਾਰ, ਟੋਕਰੇ ਪਾ ਦੂੰ। ਜਦੋਂ ਨਹੀਂ ਵੇਖੋ, ਚਾਬੀ ਆ ਗਿਆ ਬਈ। ਪੰਜ ਮਿੰਟ ਦੇ ਦੇ, ਪੰਜ ਮਿੰਟ ਦੇ ਦੇ, ਅੱਗ ਲਾਉਂਗਾ ਅਸੀਂ।
ਹਾਂ, ਅੱਗ ਲਾਵਾਂਗੇ, ਬਸ ਸਿੱਧੀ ਗੱਲ ਹੈ।
ਗੱਡੀ ਆ ਭੈਣ, ਚਾਬੀ ਇਹ ਕਲਾਉਂਦੇ
ਪਿਛਲੀ ਵਾਰ ਠੇਕੇਦਾਰ ਆਏ ਸੀਗੇ, ਠੀਕ ਹੈ ਨਾ?
ਛੋਟੀ ਆ, ਥਾਣੇ 'ਚ ਖੜੀਆਂ ਜਾਂਦੀਆਂ,
ਹਾਂ
ਉਹਨਾਂ ਨੂੰ ਪੁੱਛ ਕੇ ਦੇਖੀ ਮੈਂ ਕੀ ਚੀਜ਼ ਹੈ, ਪੁੱਛ ਲਈ ਉਹਨਾਂ ਨੂੰ ਮੈਂ
ਥਾਣੇ 'ਚ ਕਿੰਨੀ ਚਾਬੀਆਂ, ਲੋਕਾਂ ਦੀਆਂ ਗੱਡੀਆਂ ਤੋਂ ਤੁਸੀਂ ਤੁਸੀਂ
ਭਾਲ ਤਾਂ ਲੈਣ ਦੇ,
ਕੀ ਚੀਜ਼ ਹੈ।
ਲੋਕਾਂ ਦੀਆਂ ਗੱਡੀਆਂ ਤੇ ਹੋ।
ਚਾਬੀ ਭਾਲ ਤਾਂ ਲੈਣ ਦੇ।
ਐਸਐਚਓ ਨੂੰ ਵੀ ਦੇਖ ਲਈ ਬਾਈ, ਮੇਰੀ ਥਾਂ ਬਠਿੰਡੇ ਜ਼ਿਲ੍ਹੇ 'ਚ ਜਾ ਕੇ ਗੱਲ, ਐਸਐਚਓ ਨਾਲ ਕਿਸੇ ਨਾਲ ਗੱਲ ਕਰਾ ਦੀ, ਉੱਥੇ
ਚਾਬੀ ਮਿਲਦੀ ਹੁਣ ਚਾਬੀ ਮੈਂ
ਮੈਂ ਕਿਹਾ ਚਾਬੀ
ਮੈਨੂੰ ਮੈਂ ਆ ਕੇ,
ਹਾਂ ਉੱਥੇ
ਉਹ ਮਿਲਨੇ, ਉਹ ਤਾਂ ਕੋਈ ਗੱਲ ਨਹੀਂ,
ਠੀਕ ਹੈ ਨਾ?
ਮਿਲਾਂਗੇ।
ਮੈਂ ਡਰਦਾ ਡਰਦਾ ਨਹੀਂ ਕਿਸੇ ਤੋਂ।
ਚਾਬੀ ਤਾਂ ਭਾਲ ਲਈ ਹੁਣ ਆਪਾਂ।
ਬਿਨਾਂ ਫੁੱਦੂ ਨਹੀਂ ਫੜਦੇ ਸੀ ਪਹਿਲਾਂ, ਅਸੀਂ ਬੋਲਦੇ ਨਹੀਂ ਸੀ ਪਹਿਲਾਂ,
ਮੈਂ ਭੈਣ ਮਹੀਨਾ ਦਾ ਮੈਨੂੰ ਜੇਲ੍ਹ ਚੋਂ ਆਏ ਨੂੰ ਹੋਇਆ, ਇਹ ਕੀ ਲੰਡੂ ਬੰਦਾ ਕਰ ਲੂ ਮੇਰਾ ਜੀ ਲੰਨ
ਚਾਬੀ ਹੁਣ ਭਾ-
ਨਹੀਂ ਬੋਲਦੇ ਸੀ ਪਹਿਲਾਂ
ਲੈਣਾ।
ਚਾਬੀ ਭੁਲਾਏਂਗਾ ਕਿ ਨਾ?
ਬੋਲਦੇ ਨਹੀਂ ਸੀ।
ਆਪਣੇ
ਚਾਬੀ ਆਏ ਭਾ
ਚਾਬੀ ਭਾਲ ਲੈਣੇ ਕੋਈ।
ਭਰੱਪੇ ਤੌਰ ਤੇ ਭੁਲਾ ਦੇ।
ਚਲੋ ਚਲੋ ਚਲੋ, ਆਇਓ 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 ਬਾਈ, ਕੁਛ ਨਹੀਂ ਕਹਿੰਦੇ ਤੈਨੂੰ, ਨਹੀਂ ਕੁਛ ਆਂਦੇ ਮੁਲਾਜ਼ਮਾਂ ਨੂੰ, ਨਹੀਂ ਕੁਛ ਆਂਦੇ ਅਸੀਂ, ਕੋਈ ਚੱਕਰ ਨਹੀਂ।
ਉਹ ਨਹੀਂ ਵਾਸਤੇ ਲੈਣੀ
ਇਹ ਤਾਂ ਠੇਕੇਦਾਰਾਂ ਨੂੰ ਦੇਣੀ ਆ ਭੈਣ ਦੇ ਲਾਨਾ।
ਕੁੱਤਾ ਜਾਊਗਾ ਇਹ।
ਸਾਥੀ ਉਹਨੂੰ ਫਾਟੇ ਮੰਨਦਾ ਇਹ ਦੂਜੇ ਵਿੱਚ ਆ ਕੀ ਕਹਿੰਦਾ
ਆ ਰੇਡ ਮਰਾਉਂਦਾ ਕਿ ਬਾਣਾ 'ਚ ਵੜਦਾ ਇਹ ਭੈਣ ਦੀ ਫੁੱਦੀ ਦੇ।
ਲੈਣ ਕਿਉਂ ਨਾ ਤੂੰ ਇੱਥੇ ਬਾਈ ਯਾਰ ਨਾ ਤੂੰ
ਹਾਂ, ਤੇਰੀ ਭੈਣ ਲੰਨ ਤੇਰੀ ਦੇ, ਖੜ ਇੱਥੇ। ਉਹ ਭੱਜਦੇ ਪੁਲਿਸ ਵਾਲੇ, ਦੇਖੋ ਜੀ,
ਭੈਣ ਦੀ ਲੰਨ ਤੇਰੀ ਦੀ ਆਇਆ।
ਮਾਰਿਓ ਨਾ ਰੇ। ਆ ਫੜੋ ਫੜੋ ਇਹਨੂੰ।
ਭੱਜ ਨਾ ਹੋਣਾ, ਭੱਜ ਨਾ ਹੋਣਾ, ਠੀਕ ਆ, ਭੱਜ ਨਾ ਹੋਣਾ। ਮੈਂ ਇਹਨੂੰ ਵੱਢੂਗਾ, ਇਹਨੂੰ ਜੇਲ੍ਹ ਨੂੰ ਜਾ ਰਿਹਾ ਮੈਂ। ਬੁੰਡ ਪਾੜ ਦੇਣੀ ਮੈਂ ਮੈਂ ਹੁਣੀ ਵੀਹ ਸਾਲੀ ਕੱਟ ਗਿਆ, ਬੁੰਡ ਪਾੜ ਦੇਣੀ ਮੈਂ।
ਇਹ
ਆ ਗੱਡੀ ਛੱਡ ਕੇ ਮੁਲਾਜ਼ਮ ਭੱਜ ਗਏ, ਠੀਕ ਹੈ।
ਰਾਮਾ ਮੰਡੀ ਦੇ ਮੁਲਾਜ਼ਮ ਹੈ।
ਰਾਮਾ ਮੰਡੀ ਤੋਂ ਹੈਗੇ ਮੁਲਾਜ਼ਮ, ਨਾਲ ਇਹਨਾਂ ਦੇ ਠੇਕੇਦਾਰ ਆ, ਠੀਕ ਹੈ।
ਕੋਈ ਵੀ ਇੱਥੇ ਆਏ ਆ ਕੇ ਬਾ
ਆਹ ਦੇਖੋ ਜੀ, ਗੱਡੀ ਆ ਖੁੱਲੀ ਹੈ, ਚਾਬੀ ਚੁੱਬੀ ਪਤਾ ਨਹੀਂ ਕਿੱਥੇ ਹੈ।
ਆ ਕੇ ਬਾਹਰ ਚ ਬਰਸੇ ਮਾਰਨ ਲੱਗ ਜਾਂਦੇ ਆ।
ਹੂੰ ਵਾਹਣ ਚ ਆ ਕੇ ਦੂਜੇ ਤੀਜੇ ਦਿਨ ਬਰਸੇ ਮਾਰਨ ਲੱਗ ਜਾਂਦੇ, ਕੁਛ ਕਰਨ ਲੱਗ ਜਾਂਦੇ ਆ, ਖੜੀ ਕਣਕ 'ਚ ਆਵਾਗੂਤ ਕਰੀ ਜਾਂਦੇ ਆ, ਠੀਕ ਹੈ।
ਸਾਡੀ ਫਸਲ ਖਰਾਬ, ਖੜੀ ਫਸਲ ਖਰਾਬ ਕਰ ਦਈ ਹੈ।
ਆਹ ਗੱਡੀ ਹੈ, ਦੇਖੋ ਜੀ, ਆਹ ਖੜੀ ਹੈ ਵਾਹਣ 'ਚ।
ਨੰਬਰ ਦੇਖੋ, ਨੰਬਰ ਪਲੇਟ।
ਹੂੰ ਨੰਬਰ ਆਹ ਇਹਨਾਂ ਦਾ, ਠੀਕ ਹੈ।
ਥਾਣੇਦਾਰ ਭੱਜ ਗਿਆ ਜੀ, ਸਾਰੇ ਮੁਲਾਜ਼ਮ।
ਥਾਣੇ ਠੂਣੇਦਾਰ ਸਭ ਭੱਜ ਗਏ, ਠੇਕੇਦਾਰ ਸੀਗੇ ਨਾਲ, ਉਹ ਵੀ ਭੱਜ ਗਏ ਬਈ, ਠੀਕ ਹੈ। ਆਹ ਗੱਡੀ ਹੈ, ਦੇਖ ਲਓ। Okay bye.